ਅੰਮ੍ਰਿਤਸਰ ਤੋਂ ਆਪਣੇ ਉਮੀਦਵਾਰ ਅਨਿਲ ਜੋਸ਼ੀ ਲਈ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ Bikram Majithia ਨੇ ਬੀਜੇਪੀ ਉਮੀਦਵਾਰ ਤਰਨਜੀਤ ਸੰਧੂ ਨੂੰ ਘੇਰਿਆ। ਮਜੀਠੀਆ ਨੇ ਕਿਹਾ, ਅਮਰੀਕਾ ਤੋਂ ਆਏ ਉਮੀਦਵਾਰ ਨੂੰ ਹਲਕਿਆਂ ਦਾ ਵੀ ਨਹੀਂ ਪਤਾ। ਇਸ ਦੌਰਾਨ ਉਹਨਾਂ ਕਿਸਾਨੀ ਮਸਲੇ ਤੇ ਵੀ ਬੀਜੇਪੀ ਉਮੀਦਵਾਰ ਨੂੰ ਕੋਸਿਆ।
ਭਾਜਪਾ ਨੇ ਕੈਂਡੀਡੇਟ ਭੇਜਿਆ, ਉਹਦਾ ਤਾਂ ਇਹ ਹਾਲ ਹੈ, ਉਹ ਵੋਟਾਂ ਮੰਗਦਾ ਮੰਗਦਾ ਕਈ ਵਾਰੀ ਰਮਦਾਸ ਹੀ ਟੱਪ ਗਿਆ, ਉਹਨੂੰ ਮੋੜ ਕੇ ਲਿਆਉਣਾ ਪੈਂਦਾ, ਭਾਜੀ ਹਲਕਾ ਤਾਂ ਪਿੱਛੇ ਮੁੱਕ ਗਿਆ। ਹਾਲਾਤ ਇਹ ਨੇ, ਮੈਨੂੰ ਲੱਗਦਾ ਅਮਰੀਕਾ ਤੇ ਆਇਆ, ਚਾਰ ਨੂੰ ਇੰਗਲੈਂਡ ਨੂੰ ਚਲੇ ਜਾਣਾ। ਅੱਜ ਮੈਂ ਉਹਦਾ ਭਾਸ਼ਣ ਵੇਖ ਰਿਹਾ ਸੀ। ਵੈਸੇ ਤਾਂ ਵੱਡੇ ਸਮੁੰਦਰੀ ਸਾਹਿਬ ਵੀ ਮਹਿਸੂਸ ਕਰਦੇ ਹੋਣੇ, ਜਿਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਪਹਿਲੇ ਉਹਨਾਂ ਲੋਕਾਂ ਚੋਂ ਸਨ ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਜਦ ਹੋਂਦ 'ਚ ਆਈ ਉਹਨਾਂ ਦਾ ਯੋਗਦਾਨ ਸੀ। ਅੱਜ ਉਹਨਾਂ ਦਾ ਪੋਤਰਾ ਉਹ ਵੀ ਸ਼ਰਮਸਾਰ ਹੋ ਰਹੇ ਹੋਣੇ ਕਿ ਅੱਜ ਉਹ ਆਰਐਸਐਸ ਦੀ ਸੋਚ ਤੇ ਜਾ ਕੇ ਭਾਜਪਾ ਦੀ ਝੋਲੀ ਚੜ ਗਿਆ, ਜਿਹੜੀ ਗੁਰੂ ਸਾਹਿਬਾਨਾਂ ਦੀ ਸੋਚ ਤੋਂ ਉਲਟ ਚੱਲਣ ਵਾਲੀ ਸੋਚ ਹੈ। ਮਗਰ ਅੱਜ ਮੈਂ ਭਾਸ਼ਣ ਵੇਖ ਰਿਹਾ ਸੀ ਬਾਦਲ ਸਾਹਿਬ ਉਹਨਾਂ ਦਾ, ਆਹ ਅਖਬਾਰ 'ਚ ਲੱਗੀ ਆ ਵੱਡੀ ਖਬਰ। ਕੀ ਕਹਿੰਦੇ ਉਹਨੂੰ ਕਿਸੇ ਨੇ ਪੁੱਛ ਲਿਆ ਪੱਤਰਕਾਰ ਨੇ ਕਿ ਤੁਹਾਡਾ ਪਿੰਡਾਂ 'ਚ ਵਿਰੋਧ ਬੜਾ ਹੋ ਰਿਹਾ, ਕਿਸਾਨ ਵਿਰੋਧ ਕਰ ਰਿਹਾ। ਕਹਿੰਦਾ ਨਾ, ਕਹਿੰਦਾ ਇਹ ਕਿਸਾਨ ਨਹੀਂ ਵਿਰੋਧ ਕਰ ਰਹੇ, ਇਹ ਕਹਿੰਦਾ ਐਂਟੀ ਨੈਸ਼ਨਲ ਲੋਕ ਨੇ, ਇਹ ਗੁੰਡੇ ਨੇ, ਇਹ ਲੋਕਾਂ ਦੇ ਆਪਣੇ ਮਕਸਦ ਨੇ, ਇਹ ਉਹ ਲੋਕ ਵਿਰੋਧ ਕਰ ਰਹੇ ਆ। ਜਿਹੜਾ ਦੇਸ਼ ਨੂੰ ਅੰਨ ਦਵੇ, ਜਿਹੜਾ ਦੇਸ਼ ਵਾਸਤੇ ਕੁਰਬਾਨ ਹੋਵੇ, ਜਿਨ੍ਹਾਂ ਦੀ ਸਟੇਜਾਂ ਤੋਂ ਜਿਨ੍ਹਾਂ ਵਾਸਤੇ ਜੈ ਜਵਾਨ ਜੈ ਕਿਸਾਨ ਦੇ ਨਾਰੇ ਲੱਗਦੇ ਹੋਣ, ਅੱਜ ਉਹ ਲੋਕ ਜਿਹੜੇ ਇਹ ਦੇਸ਼ ਨੂੰ ਅੰਨ ਦੇ ਭੰਡਾਰ 'ਚ ਸਭ ਤੋਂ ਵੱਡਾ ਯੋਗਦਾਨ ਪਾਉਣ, ਦੇਸ਼ ਨੂੰ ਮਜ਼ਬੂਤ ਕਰਨ, ਅੱਜ ਉਹ ਦੇਸ਼ ਵਿਰੋਧੀ ਹੋ ਗਏ, ਅੱਜ ਉਹ ਲੋਕ ਦੇਸ਼ ਦੇ ਉਲਟ ਜਾਣ ਵਾਲੇ ਹੋ ਗਏ।